ਅੱਜ ਪੰਜਾਬ ਰੋਡਵੇਜ਼ ਪਨਬੱਸ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ ਦੀ ਮੀਟਿੰਗ ਡਾਇਰੈਕਟਰ ਸਟੇਟ ਟਰਾਂਸਪੋਰਟ ਦੇ ਦਫ਼ਤਰ ਉਹਨਾਂ ਨਾਲ ਹੋਈ ਆ। ਸੋ ਇਸ ਮੀਟਿੰਗ ਵਿੱਚ ਜਿਵੇਂ ਕਿ ਪਿਛਲੇ ਸਮੇਂ ਵਿੱਚ ਸਾਨੂੰ ਸਮਾਂ ਦਿੱਤਾ ਗਿਆ ਸੀ ਕਿ 28 ਤਰੀਕ ਨੂੰ ਵਿਭਾਗ ਪੱਧਰ ਦੀਆਂ ਮੰਗਾਂ ਸੰਬੰਧੀ ਤੁਹਾਡੀ ਜਿਹੜੀ ਆ ਮੀਟਿੰਗ ਕੀਤੀ ਜਾਏਗੀ। ਸੋ ਉਸ ਸੰਬੰਧੀ ਸਾਨੂੰ ਬੁਲਾਇਆ ਗਿਆ ਸੀ, ਜਿਹਦੇ ਵਿੱਚ ਠੇਕੇਦਾਰ ਦੇ ਨਾਲ ਜਿਹੜੀਆਂ ਮੰਗਾਂ ਨੇ, ਜਿਵੇਂ ਕਿ ਜਿਹੜੇ ਮੁਲਾਜ਼ਮਾਂ ਦੀ ਮੌਤ ਹੋ ਚੁੱਕੀ ਉਹਨਾਂ ਦੇ ਵਾਰਸਾਂ ਨੂੰ ਜਿਹੜੇ ਬੈਨੀਫਿਟ ਮਿਲਣੇ ਸੀ ਉਹ ਦਿੱਤੇ ਜਾਣਗੇ, ਉਸ ਸੰਬੰਧੀ ਗੱਲਬਾਤ ਸੀਗੀ, ਸਿਕਿਉਰਟੀਆਂ ਸੰਬੰਧੀ ਗੱਲਬਾਤ ਸੀਗੀ, ਜਾਂ ਜਿਹੜੇ ਠੇਕੇਦਾਰ 'ਚ ਖਾਮੀਆਂ, ਤਨਖਾਹ ਸਮੇਂ ਸਿਰ ਨਹੀਂ ਆਉਂਦੀ, ਉਸ ਸੰਬੰਧੀ ਜਿਹੜੀ ਗੱਲਬਾਤ ਕਰਨੀ ਸੀ। ਪਰੰਤੂ ਵਿਭਾਗ ਨੇ ਜਿਹੜਾ ਵਾ ਅੱਜ ਮੀਟਿੰਗ ਜਿਹੜਾ ਨੋਟਿਸ ਦਿੱਤਾ ਆ ਸਰਕਾਰ ਨੂੰ, ਸਾਡੇ ਅਧਿਕਾਰੀਆਂ ਨੂੰ, ਉਸ ਨੋਟਿਸ ਤੇ ਮੀਟਿੰਗ ਕੀਤੀ, ਜਿਹਦੇ ਤਹਿਤ ਅਸੀਂ ਜਿਹੜਾ ਵਾ 3 ਜੁਲਾਈ ਨੂੰ ਜਲੰਧਰ 'ਚ ਪ੍ਰੋਗਰਾਮ ਕਰਨ ਜਾ ਰਹੇ ਹਾਂ ਤੇ 22 ਤਰੀਕ ਤੋਂ ਹੜਤਾਲ ਸ਼ੁਰੂ ਆ। ਸੋ ਜੇ ਉਹ ਮੀਟਿੰਗ ਕਰਨੀ ਸੀ ਤਾਂ ਉਹ ਮੀਟਿੰਗ ਦੋਨਾਂ ਵਿਭਾਗਾਂ ਦੇ ਵਿੱਚ, ਪੀਆਰਟੀਸੀ ਤੇ ਪਨਬਸ ਦੋਨਾਂ ਵਿਭਾਗਾਂ ਦੀ ਹੋਣੀ ਚਾਹੀਦੀ ਸੀ। ਸੋ ਅਸੀਂ ਇਹ ਗੱਲ ਉੱਤੇ ਵੀ ਜ਼ਾਹਿਰ ਕੀਤੀ। ਸੋ ਉਸ ਤੋਂ ਬਾਅਦ ਚਲੋ ਉਸ ਮੀਟਿੰਗ ਤੇ ਗੱਲਬਾਤ ਹੋਈ, ਪਰੰਤੂ ਕੋਈ ਵੀ ਗੱਲਬਾਤ ਹੈ ਜਿਹੜੀ ਉਹ ਸਿਰੇ ਨਹੀਂ ਲੱਗੀ। ਲਗਭਗ ਲਾਰੇ ਲੱਪਿਆਂ ਵਾਲਾ ਸਿਸਟਮ ਸੀਗਾ ਕਿ ਤੁਸੀਂ ਉਹ ਪ੍ਰੋਗਰਾਮ ਨਾ ਕਰੋ, ਉਸ ਨੂੰ ਟਾਲਣ ਦੀ ਕੋਸ਼ਿਸ਼ ਕੀਤੀ ਗਈ। ਸੋ ਸਾਡੇ ਵੱਲੋਂ ਕਲੀਅਰ ਹੈ ਕਿ ਜਿੰਨੀ ਦੇਰ ਤੱਕ ਸਰਕਾਰ, ਜਿਵੇਂ ਕਿ ਪਹਿਲਾਂ ਟਰਾਂਸਪੋਰਟ ਮੰਤਰੀ ਨੇ ਫਰਵਰੀ ਮਹੀਨੇ 'ਚ ਬੈਠ ਕੇ ਮੀਟਿੰਗ ਕਰਕੇ 2 ਮਹੀਨਿਆਂ ਦਾ ਸਮਾਂ ਲਿਆ ਸੀ ਕਿ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਸੰਬੰਧੀ ਕੈਬਨਿਟ 'ਚ ਜਾ ਕੇ ਅਸੀਂ ਮੀਟਿੰਗ ਜਿਹੜੇ ਮਤਾ ਪਾਸ ਕਰਕੇ ਤੁਹਾਨੂੰ ਪੱਕੇ ਕਰਾਂਗੇ, ਜਿਹੜੇ ਮੁਲਾਜ਼ਮਾਂ ਦੀ ਤਨਖਾਹ ਘੱਟ ਹੈ ਉਹ ਤਨਖਾਹ 2 ਮਹੀਨਿਆਂ ਦੇ ਵਿੱਚ ਵਿੱਚ ਵਾਧਾ ਲਾਗੂ ਕਰਾਂਗੇ, ਪਲੱਸ ਜਿਹੜੇ ਮੁਲਾਜ਼ਮ ਸਾਡੇ ਕੱਢੇ ਗਏ ਆ ਉਹਨਾਂ ਮੁਲਾਜ਼ਮਾਂ ਨੂੰ ਬਹਾਲ ਕੀਤਾ ਜਾਏਗਾ ਤੇ ਨਾਲ ਦੀ ਨਾਲ ਕੰਡੀਸ਼ਨਾਂ ਸੋਧ ਕੀਤੀ ਜਾਏਗੀ, ਤੁਹਾਡੇ ਤੇ ਸਰਵਿਸ ਰੂਲ ਲਾਗੂ ਕੀਤੀ ਜਾਏਗੀ। ਉਹ 2 ਮਹੀਨੇ ਦੀ ਬਜਾਏ 4 ਮਹੀਨੇ ਬੀਤ ਗਏ, ਉਹ ਲਾਗੂ ਨਹੀਂ ਹੋਇਆ। ਉਹ ਚੀਜ਼ ਲਾਗੂ ਕੀਤੀ ਜਾਵੇ ਤੇ ਨਾਲ ਦੀ ਨਾਲ ਜਿਹੜੇ ਵਿਭਾਗ ਪੱਧਰ ਦੇ ਮਸਲੇ ਨੇ, ਜਿਵੇਂ ਕਿ ਠੇਕੇਦਾਰ ਸਾਡਾ ਈਪੀਐਫ ਨਹੀਂ ਜਮ੍ਹਾਂ ਕਰਾ ਰਿਹਾ, ਈਐਸਆਈ ਦੇ ਪੈਸੇ ਨਹੀਂ ਜਮ੍ਹਾਂ ਕਰਾ ਰਿਹਾ, ਜਿਹੜੇ ਮੁਲਾਜ਼ਮਾਂ ਦੀ ਮੌਤ ਹੋ ਗਈ ਉਹਨਾਂ ਦੇ ਵਾਰਸਾਂ ਨੂੰ ਗਰੁੱਪ ਇੰਸ਼ੋਰੈਂਸ, ਵੈਲਫੇਅਰ ਫੰਡ ਜਾਂ ਹੋਰ ਜਿਹੜੇ ਸਾਡੇ ਬੈਨੀਫਿਟ ਨੇ ਉਹ ਨਹੀਂ ਦੇ ਰਿਹਾ, ਜਿੰਨੀ ਦੇਰ ਤੱਕ ਉਹ ਲਾਗੂ ਨਹੀਂ ਹੁੰਦੇ ਉਨੀ ਦੇਰ ਤੱਕ ਸਾਡਾ ਜਿਹੜਾ ਸੰਘਰਸ਼ ਜਾਰੀ ਰਹੇਗਾ। ਸੋ ਅਸੀਂ ਵਿਭਾਗ ਨੂੰ ਕਲੀਅਰ ਕਰ ਰਹੇ ਹਾਂ ਕਿ 3 ਤਰੀਕ ਦਾ ਜਿਹੜਾ ਪ੍ਰੋਗਰਾਮ ਹੈ ਉਹ ਸਾਡਾ ਸਟੈਂਡ ਬਾਈ ਸਟੈਂਡ ਹੈ। ਜਲੰਧਰ ਵਿਖੇ ਜਾ ਕੇ ਅਸੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਉਸ ਹਲਕੇ 'ਚ ਘੇਰਾਂਗੇ ਜਿਸ ਹਲਕੇ ਦੇ ਵਿੱਚ ਇਲੈਕਸ਼ਨ ਹੈ, ਇਕੱਲੇ ਇਕੱਲੇ ਵੋਟਰ ਤੱਕ ਅਸੀਂ ਸਪੋਰਟ ਜਿਹੜੀ ਆ ਅਪਰੋਚ ਕਰਾਂਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਸਰਕਾਰ ਨੇ ਸਾਡੀਆਂ ਮੰਗਾਂ ਨਾ ਮੰਨੀਆਂ, ਜੁਲਾਈ ਦੇ ਐਕਸ਼ਨ ਤੋਂ ਬਾਅਦ ਅਗਲਾ ਐਕਸ਼ਨ ਹੈ ਜਿਹੜਾ ਜਿੱਥੇ ਵੀ ਜਿਮਨੀ ਚੋਣਾਂ ਹੋਣਗੀਆਂ, 4 ਵਿਧਾਨ ਸਭਾ ਹਲਕੇ ਨੇ ਪੰਜਾਬ ਦੇ ਵਿੱਚ, ਉਹਨਾਂ ਚਾਰਾਂ ਹਲਕਿਆਂ ਦੇ ਵਿੱਚ ਪੰਜਾਬ ਦੇ ਸਰਕਾਰ ਨੂੰ ਘੇਰਿਆ ਜਾਏਗਾ, ਭੰਡੀ ਪ੍ਰਚਾਰ ਕੀਤਾ ਜਾਏਗਾ ਤੇ ਆਉਣ ਵਾਲੇ ਸਮੇਂ 'ਚ ਬੱਸਾਂ ਦੇ ਵਿੱਚ ਵੀ ਭੰਡੀ ਪ੍ਰਚਾਰ ਜਿਹੜਾ ਉਹ ਮੁਲਾਜ਼ਮਾਂ ਵੱਲੋਂ ਸ਼ੁਰੂ ਕੀਤਾ ਜਾਏਗਾ।